ਉਹ ਮੇਰੇ ਸਿਸਟਰ ਨੇ ਸੁਸਾਈਡ ਕਰ ਲਿਆ ਸੀ ਜੀ, ਹੋ ਗਿਆ ਸੀ ਤੇ ਮੰਨ ਕੇ ਉਹਨਾਂ ਨਾਂ ਹੈਗਾ ਪਰਮਜੀਤ ਕੌਰ, ਪਿੰਡ ਘੁੜਨਾ ਵਾ।
ਹੂੰ। ਹੂੰ।
ਉਹ ਸਹੁਰੇ ਪਰਿਵਾਰ ਤੋਂ ਦੁ'ਖੀ ਸੀ ਜੀ ਬਹੁਤ ਟਾਈਮ ਦੇ, ਦਸ ਬਾਰਾਂ ਸਾਲ ਹੋ ਗਏ, ਤੇ ਸੱਸ ਤੇ ਮੰਨ ਕੇ ਪ੍ਰਾਹੁਣੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਸੀ ਜੀ।
ਹੂੰ।
ਕਾਰਵਾਈ ਆਏ ਆ ਜੀ ਵੀ ਪ੍ਰਾਹੁਣੇ ਨੂੰ ਤਾਂ ਉਹਨਾਂ ਨੇ ਉਸ ਦਿਨ ਹੀ ਗ੍ਰਿਫਤਾਰ ਕਰ ਲਿਆ ਸੀ ਜੀ।
ਜੀ।
ਹੁਣ ਸੱਸ ਫਰਾਰ ਹੈ, ਸੱਸ ਨੂੰ ਗ੍ਰਿਫਤਾਰ ਨਹੀਂ ਕਰ ਰਹੇ। ਸਾਨੂੰ ਇਹੀ ਹੈ ਜੀ ਵੀ ਇਨਸਾਫ ਦਿੱਤਾ ਜਾਵੇ ਵੀ ਸਾਨੂੰ ਤੇ ਉਹਦੀ ਸੱਸ ਨੂੰ ਗ੍ਰਿਫਤਾਰ ਕੀਤਾ ਜਾਵੇ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਅਮਨਦੀਪ ਪੁਰੀ ਜੀ।
ਬਾਈ ਜੀ, ਕੀ ਘਟਨਾ ਹੋਈ ਹੈ?
ਉਹ ਮੇਰੇ ਸਿਸਟਰ ਨੇ ਸੁਸਾਈਡ ਕਰ ਲਿਆ ਸੀ ਜੀ, ਹੋ ਗਿਆ ਸੀ ਤੇ ਮੰਨ ਕੇ ਉਹਨਾਂ ਨਾਂ ਹੈਗਾ ਪਰਮਜੀਤ ਕੌਰ, ਪਿੰਡ ਘੁੜਨਾ ਵਾ।
ਹੂੰ। ਹੂੰ।
ਉਹ ਸਹੁਰੇ ਪਰਿਵਾਰ ਤੋਂ ਦੁ'ਖੀ ਸੀ ਜੀ ਬਹੁਤ ਟਾਈਮ ਦੇ, ਦਸ ਬਾਰਾਂ ਸਾਲ ਹੋ ਗਏ, ਤੇ ਸੱਸ ਤੇ ਮੰਨ ਕੇ ਪ੍ਰਾਹੁਣੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਸੀ ਜੀ।
ਹੂੰ। ਹੂੰ। ਤਾਂ ਕੀ ਮੰਗ ਕਰ ਰਹੇ ਹੋ ਇਨਸਾਫ ਦੀ? ਪਰਿਵਾਰ ਕੀ ਹੁਣ ਸੁਸਾਈਡ ਹੋਣ ਤੋਂ ਬਾਅਦ ਕੀ ਪੁਲਿਸ ਕਾਰਵਾਈ ਨਹੀਂ ਕਰ ਰਹੀ ਹੈ? ਕੀ ਘਟਨਾ ਹੈ?
ਕਾਰਵਾਈ ਆਏ ਆ ਜੀ ਵੀ ਪ੍ਰਾਹੁਣੇ ਨੂੰ ਤਾਂ ਉਹਨਾਂ ਨੇ ਉਸ ਦਿਨ ਹੀ ਗ੍ਰਿਫਤਾਰ ਕਰ ਲਿਆ ਸੀ ਜੀ।
ਜੀ।
ਹੁਣ ਸੱਸ ਫਰਾਰ ਹੈ, ਸੱਸ ਨੂੰ ਗ੍ਰਿਫਤਾਰ ਨਹੀਂ ਕਰ ਰਹੇ।
ਹੂੰ। ਤਾਂ ਹੁਣ ਕੀ ਗਾਂਹ ਵਾਸਤੇ ਕੀ ਰੋਤ ਬਣਾਈ ਗਈ ਹੈ?
ਸਾਨੂੰ ਇਹੀ ਹੈ ਜੀ ਵੀ ਇਨਸਾਫ ਦਿੱਤਾ ਜਾਵੇ ਵੀ ਸਾਨੂੰ ਤੇ ਉਹਦੀ ਸੱਸ ਨੂੰ ਗ੍ਰਿਫਤਾਰ ਕੀਤਾ ਜਾਵੇ। ਅਸੀਂ ਐਸਐਸਪੀ ਸਾਹਿਬ ਨੂੰ ਮਿਲੇ, ਡੀਐਸਪੀ ਸਾਹਿਬ ਨੂੰ ਮਿਲੇ ਜੀ ਦੋ ਤਿੰਨ ਵਾਰ, ਪਰ ਸਾਡਾ ਕੋਈ ਹੱਲ ਨਹੀਂ ਹੋਇਆ ਜੀ ਹਜੇ ਤੱਕ ਜੀ। ਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਕਿਉਂਕਿ ਅਸੀਂ ਦਸ ਦਿਨ ਪਹਿਲਾਂ ਵੀ ਐਸਐਸਪੀ ਸਾਹਿਬ ਕੋਲ ਗਏ ਸੀ ਜੀ, ਪੰਜ ਦਿਨ ਫਿਰ ਪਹਿਲਾਂ ਗਏ, ਸਾਨੂੰ ਦੋ ਤਿੰਨ ਦਿਨਾਂ ਦਾ ਕਹਿ ਕੇ ਜੀ ਵੀ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ ਹਜੇ ਜੀ। ਤੇ ਇਸ ਤੋਂ ਬਾਅਦ ਅਸੀਂ ਫਿਰ ਕਿਸਾਨ ਯੂਨੀਅਨ ਦੀ ਸਹਾਇਤਾ ਨਾਲ ਅਸੀਂ ਥਾਣੇ ਮੂਹਰੇ ਧਰਨਾ ਦੇਵਾਂਗੇ ਜਾਂ ਰੋਡ ਜਾਮ ਕੁਝ ਵੀ ਕਰ ਸਕਦੇ ਹਾਂ ਜੀ, ਉਹਦਾ ਪ- ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਜੀ।
ਕਿਹੜੀ ਜਥੇਬੰਦੀ ਹੈ?
ਮੇਰਾ ਨਾਮ ਇਕਬਾਲ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਮਨਜੀਤ ਸਿੰਘ ਧਨੇਰ ਦੀ ਜਥੇਬੰਦੀ ਚੋਂ।
ਹਾਂ, ਕੀ ਕਹਿਣਾ ਚਾਹੋਗੇ?
ਅਸੀਂ ਸਾਡੇ ਪਿੰਡ ਦੀ ਇਹ ਲੜਕੀ ਸੀਗੀ ਪਰਮਜੀਤ ਕੌਰ, ਤੇ ਉਹ ਘੋੜੇ ਨਾਬ ਪਿੰਡ ਲਹਿਰਾ ਗਾਗਾ ਹਲਕੇ ਦੇ ਵਿੱਚ ਵਿਆਹੀ ਸੀ, ਤੇ ਉਹ ਆਪਦੇ ਸਹੁਰੇ ਪਰਿਵਾਰ ਤੋਂ ਤੰਗ ਆ ਕੇ ਉਹਨੇ ਸੁਸਾਈਡ ਕਰ ਲਿਆ ਸੀਗਾ। ਉਹਦਾ ਪਤੀ ਅਮਰੀਕ ਸਿੰਘ ਤਾਂ ਉਹਦੇ ਤੋਂ ਹੀ ਅਠਾਈ ਤਰੀਕ ਨੂੰ ਉਹਨਾਂ ਨੇ ਸੁਸਾਈਡ ਕਰਿਆ ਸੀਗਾ ਤੇ ਉਨੱਤੀ ਤਰੀਕ ਨੂੰ ਐਫ ਆਈ ਆਰ ਦਰਜ ਹੋਈ ਸੀ ਉਹਨਾਂ ਤੇ। ਉਦੋਂ ਪੁਲਿਸ ਨੇ ਅਰੈਸਟ ਕਰ ਲਿਆ ਸੀਗਾ, ਪਰ ਉਹਦੀ ਸੱਸ ਹੈ ਜੋ ਚਰਨਜੀਤ ਕੌਰ, ਉਹਨੂੰ ਹਜੇ ਤਾਈਂ ਪੁਲਿਸ ਨੇ ਅਰੈਸਟ ਨਹੀਂ ਕਰਿਆ, ਨਾ ਹੀ ਉਹ ਕੋਈ ਫਰਾਰ ਹੈ, ਉਹ ਘਰੇ ਹੈ ਸ਼ਰੇਆਮ ਹੈ। ਇਹ ਨਹੀਂ ਪਤਾ ਵੀ ਇਹ ਪੁਲਿਸ ਪ੍ਰਸ਼ਾਸਨ ਕਿਸੇ ਸਿਆਸੀ ਦਬਾਅ ਹੇਠ ਹੈ ਜਾਂ ਕੋਈ ਲੈਣ ਦੇਣ 'ਚ ਉਹਨਾਂ ਦੇ 'ਚ ਆਇਆ ਹੋਇਆ ਹੈ। ਤੇ ਪਰ ਐਸਐਸਪੀ ਸਾਹਿਬ ਨੂੰ ਵੀ ਮਿਲੇ ਤੇ ਡੀਐਸਪੀ ਸਾਹਿਬ ਨੂੰ ਵੀ ਮਿਲੇ, ਉਹਨਾਂ ਨੇ ਹਜੇ ਤਾਈਂ ਉਹਨਾਂ ਦੀ ਗ੍ਰਿਫਤਾਰੀ ਦਾ ਭਰੋਸਾ ਤਾਂ ਜ਼ਰੂਰ ਦਿੱਤਾ, ਪਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਿਆ। ਹੁਣ ਇਹ ਅਸੀਂ ਪਿੰਡ ਤੌਰ ਤੇ ਦੋਨੇ ਜਥੇਬੰਦੀਆਂ ਨੇ, ਜਥੇਬੰਦੀ ਉਗਰਾਹਾਂ ਤੇ ਡਕੌਂਦਾ, ਅਸੀਂ ਉਹਨਾਂ ਨੂੰ ਪ੍ਰਸ਼ਾਸਨ ਨੂੰ ਤੇ ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਤੇ ਉੱਥੋਂ ਦੇ ਜਿਹੜੇ ਮੌਜੂਦਾ ਐਸਐਚਓ ਹੈ, ਜਿਹੜਿਆਂ ਨੇ ਇਹ ਐਫ ਆਈ ਆਰ ਕੱਟੀ ਹੈ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਇਹਦਾ ਚਰਨਜੀਤ ਕੌਰ ਨੂੰ ਅਰੈਸਟ ਕਰੋ ਤੇ ਇਹਨਾਂ ਨੂੰ ਬਣਦਾ ਇਨਸਾਫ ਦਿਵਾਓ। ਨਹੀਂ ਸਾਨੂੰ ਕੋਈ ਅਗਲਾ ਜਥੇਬੰਦੀਆਂ ਵੱਲੋਂ ਅਗਲਾ ਕੋਈ ਸਟੈਪ ਨਾ ਚੱਕਣਾ ਪਵੇ, ਜਾਂ ਕੋਈ ਅਸੀਂ ਥਾਣਾ ਘੇਰ ਗਏ ਜਾਂ ਐਸਐਸਪੀ ਦਫ਼ਤਰ ਘੇਰ ਗਏ ਜਾਂ ਕੋਈ ਰੋਡ ਜਾਮ ਕਰਨਾ ਪਵੇ, ਕੋਈ ਮੁਜ਼ਾਹਰਾ ਕਰਨਾ ਪਵੇ। ਤੇ ਇਹਨਾਂ ਦਾ ਛੇਤੀ ਤੋਂ ਛੇਤੀ ਇਹਨਾਂ ਦਾ ਹੱਲ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਅਸੀਂ ਇਹਨਾਂ ਦੇ ਨਾਲ ਜਥੇਬੰਦੀਆਂ ਵੱਲੋਂ ਖੜੇ ਹਾਂ।